ਮੱਸੇ ਰੰਗੜ ਨੂੰ ਕਰਣੀ ਦਾ ਫਲ, ਭਾਗ ਦੂਜਾ। ਕੁਝ ਥੋੜ੍ਹਾ ਜਿਹਾ ਪਿਛੋਕੜ ਬਾਰੇ। ਗੁਰਦਾਸ ਨੰਗਲ ਦੇ ਬੜੇ ਲੰਮੇ ਸਮੇਂ ਦੇ ਘੇਰੇ ਦਾ ਅੰਤ ਬੰਦਾ ਸਿੰਘ ਤੇ ਉਸਦੇ ਸਾਥੀਆਂ ਦੀ ਗ੍ਰਿਫਤਾਰੀ ਨਾਲ ਹੋਇਆ। ਇਹਨਾਂ ਨੂੰ ਦਿੱਲੀ ਲਿਜਾ ਕੇ ਮਾਰਚ ਜੂਨ 1716 ਤੱਕ ਕਤਲ ਕਰ ਦਿੱਤਾ ਗਿਆ। ਇਸ ਨਾਲ ਸਿੱਖਾਂ ਦੀ ਜਥੇਬੰਦਕ ਸ਼ਕਤੀ ਕੁਝ ਸਮੇਂ ਲਈ ਖੇਰੂ ਖੇਰੂ ਹੋ ਗਈ। ਇਸ ਤੋਂ ਛੇਤੀ ਹੀ ਪਿੱਛੋਂ ਲਾਹੌਰ ਦੇ ਨਾਜ਼ਮ ਅਬਦ ਸਮੰਦ ਖਾਨ ਦਲੇਰੇ ਜੰਗ ਨੇ ਬਾਦਸ਼ਾਹੀ ਆਗਿਆ ਅਨੁਸਾਰ ਸਿੰਘਾਂ ਦੀ ਨਵੇਂ ਸਿਰਿਓਂ ਕਤਲੇਆਮ ਆਰੰਭ ਕਰ ਦਿੱਤੀ। ਅਬਦ ਸਮੰਦ ਖਾਨ ਨੇ ਸਿੱਖਾਂ ਉੱਤੇ ਕੀ ਕੀ ਜ਼ੁਲਮ ਢਾਹੇ, ਇਸ ਬਾਰੇ ਪ੍ਰਸਿੱਧ ਇਤਿਹਾਸਕਾਰ ਮੁਹੰਮਦ ਲਤੀਫ ਆਪਣੀ ਕਿਤਾਬ ਹਿਸਟਰੀ ਆਫ the Punjab ਵਿੱਚ ਇੰਜ ਜ਼ਿਕਰ ਕਰਦਾ ਹੈ: ਸਿੱਖਾਂ ਨੂੰ ਨੀਚਾ ਵਿਖਾ ਕੇ ਅਤੇ ਉਹਨਾਂ ਦੇ ਆਗੂ ਬੰਦਾ ਸਿੰਘ ਨੂੰ ਮਾਰ ਕੇ ਮੁਕਾ ਕੇ ਉਹਨਾਂ ਦੀ ਤਾਕਤ ਨੂੰ ਤਹਿਸ ਨਹਿਸ ਕਰਨ ਅਤੇ ਉਹਨਾਂ ਦੀ ਕੌਮ ਦੀ ਜੜ੍ਹ ਮੇਖ ਪੁੱਟ ਦੇਣ ਲਈ ਅਬਦ ਸਮੰਦ ਖਾਨ ਨੇ ਬਹੁਤ ਸਖਤੀ ਕੀਤੀ। ਇੱਕ ਬਾਦਸ਼ਾਹੀ ਫਰਮਾਨ ਜਾਰੀ ਕੀਤਾ ਗਿਆ ਕਿ ਗੁਰੂ ਨਾਨਕ ਦੇ ਧਰਮ ਨੂੰ ਮੰਨਣ ਵਾਲਿਆਂ ਨੂੰ ਤਲਵਾਰ ਦੇ ਘਾਟ ਉਤਾਰ ਦਿੱਤਾ ਜਾਵੇ ਅਤੇ ਹਰ ਇੱਕ ਸਿੱਖ ਦੇ ਸਿਰ ਲਈ ਇਨਾਮ ਰੱਖ ਦਿੱਤਾ ਜਾਵੇ। ਪੂਤਰੇ ਹੋਏ ਮੁਤਅੱਸਬੀ ਮੁਸਲਮਾਨਾਂ ਨੇ ਉਹਨਾਂ ਨੂੰ ਕਿਧਰੇ ਚੈਨ ਨਾ ਲੈਣ ਦਿੱਤਾ ਅਤੇ ਜਿੱਥੇ ਕਿਧਰੇ ਵੀ ਕੋਈ ਸਿੱਖ ਮਿਲਿਆ, ਉਸ ਨੂੰ ਬੜੀ ਬੇਕਿਰਕੀ ਨਾਲ ਥਾਂ 'ਤੇ ਹੀ ਕੋਹ ਸੁੱਟਿਆ। ਇਸ ਫਰਮਾਨ ਦੀ ਇੰਨ ਬਿੰਨ ਪੂਰੀ ਪੂਰੀ ਪੈਰਵੀ ਲਈ ਸਭ ਹਿੰਦੂ ਤੇ ਮੁਸਲਮਾਨਾਂ ਨੂੰ ਸਖਤੀ ਨਾਲ ਹੁਕਮ ਦਿੱਤਾ ਗਿਆ ਕਿ ਉਹ ਆਪਣੇ ਸਿਰ ਮੂੰਹ ਦੇ ਵਾਲ ਕਟਵਾ ਕੇ ਛੋਟੇ ਕਰਾ ਲੈਣ। ਹਿੰਦੂਆਂ ਨੂੰ ਤਾਂ ਖਾਸ ਕਰ ਹੁਕਮ ਹੋਇਆ ਕਿ ਉਹ ਆਪਣੇ ਸਿਰਾਂ ਦੀ ਰਗੜਾ ਕੇ ਹਜਾਮਤ ਕਰਾ ਲੈਣ। ਜੇ ਕਿਤੇ ਕੋਈ ਲੰਮੀ ਦਾੜ੍ਹੀ ਜਾਂ ਕੇਸਾਂ ਵਾਲਾ ਹਿੰਦੂ ਮਿਲ ਜਾਂਦਾ ਤਾਂ ਥਾਂ 'ਤੇ ਹੀ ਕਤਲ ਕਰ ਦਿੱਤਾ ਜਾਂਦਾ। ਸਿੱਖਾਂ ਦੀ ਇੱਕ ਵੱਢਿਓਂ ਕਤਲੇਆਮ ਦਾ ਪਹਿਲਾ ਹੁਕਮ।
ਸਿੱਖਾਂ ਦੀ ਇੱਕ ਵੱਡਿਓਂ ਕਤਲੇਆਮ ਦਾ ਸਭ ਤੋਂ ਪਹਿਲਾ ਹੁਕਮ ਬਹਾਦਰ ਸ਼ਾਹ ਬਾਦਸ਼ਾਹ ਨੇ ਬੰਦਾ ਸਿੰਘ ਬਹਾਦਰ ਦੇ ਵਿਰੁੱਧ ਲੋਹਗੜ੍ਹ ਦੀ ਲੜਾਈ ਦੀ ਫਤਿਹ ਤੋਂ ਕੁਝ ਦਿਨ ਬਾਅਦ 10 ਦਸੰਬਰ 1710 ਈਸਵੀ ਨੂੰ ਜਾਰੀ ਕੀਤਾ ਸੀ। ਇੰਜ ਹੋਇਆ ਕਿ ਬਹਾਦਰ ਸ਼ਾਹ ਦੀ ਫੌਜ ਨੇ ਬੰਦਾ ਸਿੰਘ ਤੇ ਉਸ ਦੇ ਸਿੰਘਾਂ ਹੱਥੋਂ ਸਢੌਰੇ ਤੇ ਲੋਹਗੜ੍ਹ ਦੀਆਂ ਲੜਾਈਆਂ ਵਿੱਚ ਬੁਰੀ ਤਰ੍ਹਾਂ ਮਾਰ ਖਾਧੀ ਸੀ। ਸ਼ਾਹੀ ਸੈਨਾ ਦਾ ਮਾਲੀ ਤੇ ਜਾਨੀ ਨੁਕਸਾਨ ਕਾਫ਼ੀ ਹੋਇਆ। ਬਾਦਸ਼ਾਹ ਬੰਦਾ ਸਿੰਘ ਤੇ ਉਸ ਦੇ ਸਾਥੀਆਂ ਨੂੰ ਜ਼ਿੰਦਾ ਫੜਨਾ ਚਾਹੁੰਦਾ ਸੀ। ਬੜੇ ਵੱਡੇ ਲਾਮ ਲਸ਼ਕਰ, ਉੱਘੇ ਜਰਨੈਲਾਂ ਤੇ ਆਪਣੇ ਸ਼ਹਿਜ਼ਾਦਿਆਂ ਨਾਲ ਬਾਦਸ਼ਾਹ ਆਪ ਮੈਦਾਨ ਵਿੱਚ ਸੀ। ਇੰਨੇ ਵੱਡੇ ਘੇਰੇ 'ਚੋਂ ਬੰਦਾ ਸਿੰਘ ਤੇ ਉਸ ਦੇ ਸਾਥੀ ਸਿੰਘਾਂ ਦਾ ਬਚ ਕੇ ਨਿਕਲ ਜਾਣਾ ਬਾਦਸ਼ਾਹ ਦੀ ਬੜੀ ਵੱਡੀ ਹਾਰ ਸੀ। ਉਹ ਬੁਖਲਾ ਉੱਠਿਆ। ਕ੍ਰੋਧ ਵਸ ਹੋ ਕੇ ਉਸ ਨੇ ਆਪਣਾ ਗੱਚ ਸਿੱਖਾਂ ਦੀ ਸਮੁੱਚੀ ਕਤਲੇਆਮ ਦਾ ਸ਼ਾਹੀ ਫਰਮਾਨ ਜਾਰੀ ਕਰਕੇ ਕੱਢਿਆ। ਬਾਦਸ਼ਾਹ ਨੇ ਬਖਸ਼ੀ ਉਲ ਮੁਲਕ ਮਹਾਬਤ ਖਾਨ ਬਹਾਦਰ ਨੂੰ ਹੁਕਮ ਦਿੱਤਾ ਕਿ ਸ਼ਾਹਜਹਾਨਾਬਾਦ ਦੇ ਆਲੇ ਦੁਆਲੇ ਦੇ ਫੌਜਦਾਰਾਂ ਨੂੰ ਲਿਖ ਕੇ ਦੇਵੇ ਕਿ ਨਾਨਕ ਪੂਜ ਸਿੱਖ ਜਿੱਥੇ ਕਿਧਰੇ ਵੀ ਮਿਲਣ, ਫੌਰਨ ਥਾਂ 'ਤੇ ਹੀ ਮਾਰ ਦਿੱਤੇ ਜਾਣ। ਮਾਰੇ ਜਾਣ ਵਾਲੇ ਸਿੱਖ ਦਾ ਮਾਲ ਤੇ ਜਾਇਦਾਦ ਉਸ ਨੂੰ ਕਤਲ ਕਰਨ ਵਾਲੇ ਦਾ ਇਨਾਮ ਵਜੋਂ ਹੋਵੇਗਾ। ਹਿੰਦੂਆਂ ਨੇ ਆਪਣੀ ਖੱਲ ਬਚਾਉਣ ਲਈ ਮੁਸਲਮਾਨ ਹਾਕਮਾਂ ਦਾ ਵਾਹਵਾ ਹੱਥ ਵਟਾਇਆ ਤੇ ਇੰਜ ਆਪਣੀ ਨੇਕਨਾਮੀ ਤੇ ਵਫ਼ਾਦਾਰੀ ਸਰਕਾਰੇ ਦਰਬਾਰੇ ਚੰਗੂ ਪੱਕੀ ਕਰਾਈ। ਮਾਝੇ, ਰਿਆਕੜੀ, ਦੁਆਬੇ ਤੇ ਸਰਹੰਦ ਵਿੱਚ ਤਾਂ ਸਿੱਖਾਂ ਦੇ ਘਾਣ ਲੱਥ ਗਏ। ਸਿੱਖਾਂ ਦੀ ਕਤਲੇਆਮ ਦਾ ਦੂਸਰਾ ਫਰਮਾਨ। ਸਿੱਖਾਂ ਦੀ ਕਤਲੇਆਮ ਦਾ ਦੂਸਰਾ ਹੁਕਮ ਬਾਦਸ਼ਾਹ ਫਰੁਖ਼ਸੀਅਰ ਨੇ ਬੰਦਾ ਸਿੰਘ ਤੇ ਉਸ ਦੇ ਸਾਥੀ ਸਿੰਘਾਂ ਦੇ ਦਿੱਲੀ ਵਿੱਚ ਕਤਲ ਕੀਤੇ ਜਾਣ ਤੋਂ ਥੋੜ੍ਹਾ ਚਿਰ ਬਾਅਦ ਜਾਰੀ ਕੀਤਾ, ਜਿਸ ਦਾ ਜ਼ਿਕਰ ਮੁਹੰਮਦ ਲਤੀਫ ਨੇ ਉੱਪਰ ਦੱਸੇ ਅਨੁਸਾਰ ਆਪਣੀ ਪੁਸਤਕ ਵਿੱਚ ਕੀਤਾ ਹੈ। ਇਸ ਸਬੰਧ ਵਿੱਚ ਮਿਫਤਾਹੁ ਉ ਤਵਾਰੀਖ ਦਾ ਕਰਤਾ ਲਿਖਦਾ ਹੈ ਕਿ ਉਸ ਬੰਦਾ ਸਿੰਘ ਜਾਣੀ ਕਿ ਦੇ ਕਤਲ ਦੇ ਬਾਅਦ ਸ਼ਾਹੀ ਹੁਕਮ ਜਾਰੀ ਹੋ ਗਿਆ ਕਿ ਜਿੱਥੇ ਕਿਧਰੇ ਵੀ ਇਸ ਫਿਰਕੇ, ਮਤਲਬ ਨਾਨਕ ਪ੍ਰਸਤ ਦੇ ਲੋਕ ਮਿਲਣ, ਬਿਨਾਂ ਝਿਜਕ ਮਾਰ ਦਿੱਤੇ ਜਾਣ। ਚੁਨਾਂਚੇ ਸਿੰਘ ਇਹ ਵੇਲਾ ਟਪਾਉਣ ਲਈ ਮੁਸਲਮਾਨਾਂ ਹਾਕਮਾਂ ਦੀਆਂ ਨਜ਼ਰਾਂ ਤੋਂ ਓਹਲੇ ਰਹਿ ਕੇ ਚੋਖਾ ਚਿਰ ਜੰਗਲਾਂ, ਬੇਲਿਆਂ ਤੇ ਪਹਾੜਾਂ ਵਿੱਚ ਲੁਕੇ ਰਹੇ। ਸਿੰਘਾਂ ਉੱਤੇ ਬਿਪਤਾ ਦੇ ਪਹਾੜ ਟੁੱਟ ਪਏ। ਕਤਲੇਆਮ ਦਾ ਇਹ ਸ਼ਾਹੀ ਫਰਮਾਨ ਢੰਡੋਰਚੀਆਂ ਨੇ ਢੋਲ ਵਜਾ ਕੇ ਸਾਰੇ ਪਾਸੀਂ ਫੇਰ ਦਿੱਤਾ। ਇੱਕ ਵੱਢੋਂ ਹੀ ਸਰਕਾਰੀ ਕਾਰਿੰਦੇ, ਆਮਲ, ਮੁਹਾਸਲ, ਫੌਜਦਾਰ ਆਦਿ ਸਿੰਘਾਂ ਦੀ ਜਾਨ ਦੇ ਵੈਰੀ ਹੋ ਗਏ। ਮਾਤਹਿੱਥਾਂ ਨੇ ਵੱਡਿਆਂ ਅਫ਼ਸਰਾਂ ਨੂੰ ਖੁਸ਼ ਕਰਨ ਲਈ ਪਿੰਡਾਂ ਵਿੱਚੋਂ ਸਿੰਘਾਂ ਦੀਆਂ ਢਾਣੀਆਂ ਦੀਆਂ ਢਾਣੀਆਂ ਫੜ ਕੇ ਲਾਹੌਰ ਪਹੁੰਚਾਉਣੀਆਂ ਸ਼ੁਰੂ ਕਰ ਦਿੱਤੀਆਂ। ਕਿਸ ਵੱਡੇ ਅਫ਼ਸਰ ਨੂੰ ਇਹ ਫੁਰਸਤ ਸੀ ਕਿ ਪੁੱਛ ਪਛਾਣ ਕਰੇ ਕਿ ਬਾਗੀ ਕੌਣ ਹਨ ਤੇ ਬੇਗੁਨਾਹ ਕੌਣ? ਸਿੱਖ ਹੋਣਾ ਹੀ ਸਭ ਤੋਂ ਵੱਡਾ ਦੋਸ਼ ਸੀ। ਫੜੇ ਆਏ ਸਿੰਘਾਂ ਨੂੰ ਕੋਈ ਜੁਰਮ ਜਾਂ ਦੋਸ਼ ਦੱਸਿਆ ਪੁੱਛਿਆ ਨਾ ਜਾਂਦਾ। ਸਿਰਫ਼ ਇੱਕ ਹੀ ਸਵਾਲ ਕੀਤਾ ਜਾਂਦਾ ਕਿ ਕੀ ਤੁਸੀਂ ਜਾਨ ਬਚਾਉਣ ਲਈ ਮੁਸਲਮਾਨ ਹੋਣ ਲਈ ਤਿਆਰ ਹੋ? ਜੋ ਮੁਸਲਮਾਨ ਹੋ ਜਾਵੇਗਾ, ਉਸ ਨੂੰ ਸਿਰਫ਼ ਛੱਡ ਹੀ ਨਹੀਂ ਦਿੱਤਾ ਜਾਵੇਗਾ, ਸਗੋਂ ਸਰਕਾਰ ਵੱਲੋਂ ਪੂਰਾ ਆਦਰ ਮਾਣ ਤੇ ਹਰ ਪ੍ਰਕਾਰ ਦੀ ਸਹੂਲਤ ਮਿਲੇਗੀ। ਇਸ ਚਾਰ ਦਿਨ ਦੀ ਜ਼ਿੰਦਗੀ ਦੇ ਕੂੜੇ ਲਾਲਚ ਨੂੰ ਕਿਸੇ ਸਿੱਖ ਨੇ ਨਾ ਕਬੂਲਿਆ। ਹੱਸ-ਹੱਸ ਤਸੀਹੇ ਝੱਲਦੇ ਸ਼ਹੀਦ ਹੋ ਹੀ ਗਏ। ਨਾਖਾਸ ਮੰਡੀ, ਜੋ ਲਾਹੌਰ ਵਿੱਚ ਹੈ, ਨੂੰ ਬੁੱਚੜਖਾਨੇ ਵਿੱਚ ਤਬਦੀਲ ਕਰ ਦਿੱਤਾ ਗਿਆ। ਸਿਰਾਂ ਦੇ ਮਨਾਰ ਉਸਰਦੇ ਗਏ। ਲਾਸ਼ਾਂ ਦੇ ਡੱਕਰੇ ਕਰ ਕੇ ਥਾਂ-ਥਾਂ, ਖਾਸ ਕਰ ਚੁਰਾਹਿਆਂ ਵਿੱਚ ਟੰਗਿਆ ਜਾਂਦਾ, ਜਿੱਥੇ ਇਹਨਾਂ ਨੂੰ ਬਹੁਤ ਲੋਕ ਵੇਖ ਸਕਣ। ਇਹਨਾਂ ਇਨਸਾਨੀ ਅੰਗਾਂ ਨੂੰ ਕੁਝ ਦਿਨਾਂ ਪਿੱਛੋਂ ਕਾਂ ਕੁੱਤੇ ਨੋਚਦੇ ਖਾਂਦੇ ਨਜ਼ਰ ਆਉਂਦੇ। ਕੱਟਿਆਂ ਸਿਰਾਂ ਦੇ ਲੰਮੇ ਕੇਸ ਤੇ ਦਾੜ੍ਹੇ ਹਵਾ ਨਾਲ ਉੱਡਦੇ ਦਿਸਦੇ। ਕਾਂ ਅੱਖਾਂ ਕੱਢ ਖਾ ਰਹੇ ਸਨ। ਇਹ ਇੱਕ ਆਮ ਨਜ਼ਾਰਾ ਹੁੰਦਾ ਸੀ। ਕੁਝ ਦਿਨਾਂ ਪਿੱਛੋਂ ਸਿਰ ਸੜ ਉੱਠਦੇ ਤਾਂ ਹਲਾਲਖੋਰ ਭੰਗੀ ਤਿੰਨ-ਤਿੰਨ, ਚਾਰ-ਚਾਰ ਇਕੱਠਿਆਂ ਨੂੰ ਕੇਸਾਂ ਤੋਂ ਫੜ ਕੇ ਸ਼ਹੀਦ ਗੰਜ ਵਾਲੇ ਖੂਹ ਵਿੱਚ ਸੁੱਟ ਦਿੰਦੇ ਤੇ ਉੱਪਰ ਲੂਣ ਤੇ ਚੂਨਾ ਪਾ ਦਿੱਤਾ ਜਾਂਦਾ। ਲਾਹੌਰ ਦੇ ਸ਼ਹਿਰੀ ਇਹ ਭਿਆਨਕ ਖੂਨੀ ਨਜ਼ਾਰੇ ਲਗਭਗ ਹਰ ਰੋਜ਼ ਤੱਕਦੇ। ਕਿਸੇ ਨਾ ਕਿਸੇ ਪਾਸਿਓਂ ਰੋਜ਼ ਹੀ ਬੰਦੀ ਬਣਾਏ ਹੋਏ ਸਿੱਖ ਲਿਆਏ ਜਾਂਦੇ ਤੇ ਉੱਪਰ ਦੱਸੇ ਵਾਂਗ ਬੜੀ ਬੇਦਰਦੀ ਨਾਲ ਮਾਰ ਮੁਕਾਏ ਜਾਂਦੇ।
ਰਾਠ ਸਿੰਘਾਂ ਨੇ ਕੋਈ ਹੋਰ ਚਾਰਾ ਨਾ ਚੱਲਦਾ ਵੇਖ ਕੇ ਘਰ ਘਾਟ ਛੱਡ ਕੇ ਜੰਗਲਾਂ, ਬੇਲਿਆਂ ਤੇ ਪਹਾੜਾਂ ਵਿੱਚ ਜਾ ਟਿਕਾਣੇ ਮੱਲੇ। ਇੱਥੋਂ ਕੋਈ ਕਿੱਤਾ ਤਾਂ ਕਰਨ ਨੂੰ ਨਹੀਂ ਸੀ ਤੇ ਕੀ ਕਰਨ ਤੇ ਕੀ ਖਾਣ। ਜੇ ਕਿਧਰੇ ਕੋਈ ਸਰਕਾਰੀ ਕਾਫ਼ਲਾ ਕਾਬੂ ਆ ਗਿਆ ਤਾਂ ਰਸਦ ਪਾਣੀ ਦਾ ਪ੍ਰਬੰਧ ਹੋ ਜਾਂਦਾ ਸੀ, ਨਹੀਂ ਤਾਂ ਲੰਗਰ ਮਸਤ ਹੀ ਰਹਿੰਦੇ। ਇਸ ਹਾਲਤ ਵਿੱਚ ਫਲ ਫੁੱਲ ਜਾਂ ਮੂਲਕੰਦ ਛਕ ਛਕਾ ਕੇ ਢਿੱਡ ਨੂੰ ਝੁਲਕਾ ਦੇ ਲੈਂਦੇ। ਆਖ਼ਰ ਕੁਝ ਸਮੇਂ ਬਾਅਦ ਮੁਲਕ ਵਿੱਚ ਅੰਦਰੂਨੀ ਗੜਬੜ ਕਾਰਨ ਅਬਦੁਸਮਦ ਖਾਨ ਦੇ ਜ਼ੁਲਮਾਂ ਦੀ ਚੱਕੀ ਚੱਲਣੋਂ ਕੁਝ ਮੱਠੀ ਪੈ ਗਈ। ਹੁਣ ਗਸ਼ਤੀ ਫੌਜਾਂ ਤੇ ਸਰਕਾਰੀ ਕਰਿੰਦੇ ਸਿਰਫ਼ ਰਾਠ ਸਿੰਘਾਂ ਦੇ ਮਗਰ ਹੀ ਪੈਂਦੇ। ਜੋ ਖੇਤੀਬਾੜੀ ਕਰਨ ਵਾਲੇ ਸਨ ਜਾਂ ਸਰਕਾਰ ਦੀ ਖੁੱਲ੍ਹ ਕੇ ਵਿਰੋਧਤਾ ਨਹੀਂ ਸਨ ਕਰਦੇ, ਉਹਨਾਂ ਨਾਲ ਕੁਝ ਨਰਮੀ ਵਾਲਾ ਵੀ ਸਲੂਕ ਹੋਣ ਲੱਗ ਪਿਆ। ਇਹ ਲੋਕ ਭਾਵੇਂ ਜ਼ਾਹਰਾ ਤੌਰ ਤੇ ਆਪਣੇ ਰਾਠ ਸਿੰਘ ਭਰਾਵਾਂ ਦੀ ਕੋਈ ਸਹਾਇਤਾ ਕਰਨੋਂ ਅਸਮਰੱਥ ਸਨ, ਪਰ ਦਿਲੀ ਹਮਦਰਦੀ ਉਹਨਾਂ ਦੇ ਨਾਲ ਹੀ ਸੀ। ਲੁਕ ਛਿਪ ਕੇ ਇਹਨਾਂ ਨੂੰ ਰਸਦ, ਲੀੜਾ ਕੱਪੜਾ ਤੇ ਜੋੜੇ ਰਾਤ ਬਰਾਤੇ ਪਹੁੰਚਾ ਦਿੰਦੇ। ਪਿੰਡ ਵਿੱਚ ਰਹਿੰਦੇ ਚੁਗਲ ਆਪਣੀ ਨਿੱਜੀ ਦੁਸ਼ਮਣੀ ਕੱਢਣ ਲਈ ਕਈ ਵਾਰ ਲੂਤੀਆਂ ਫੂਕ ਕੇ ਇਹਨਾਂ ਗੁਰਮੁਖ ਸਿੰਘਾਂ ਨੂੰ ਵੀ ਫਸਾ ਦਿੰਦੇ। ਉਹ ਵੀ ਇਸ ਜ਼ੁਲਮ ਤੇ ਜ਼ਬਰ ਦੇ ਝੱਖੜ ਨੂੰ ਹੱਸਦੇ ਹੋਏ ਸਿਰ ਮੱਥੇ ਸਹਿ ਲੈਂਦੇ, ਸੀ ਤੱਕ ਨਾ ਕਰਦੇ। ਸਮਝਦੇ ਕਿ ਅਜ਼ਮਾਇਸ਼ ਦੀਆਂ ਘੜੀਆਂ ਹਨ, ਫਿਰ ਕਿਸ ਗੱਲੋਂ ਪਿੱਠ ਲਵਾਈਏ, ਜਿਵੇਂ ਆਈਆਂ ਤਿਵੇਂ ਬੀਤ ਜਾਣਗੀਆਂ। ਸਿੰਘਾਂ ਸਿਰ ਇਹ ਬੜਾ ਡਾਢਾ ਬਿਪਤਾ ਵਿਖੜਾ ਸਮਾਂ ਸੀ। ਵਾਹਿਗੁਰੂ ਦਾ ਆਸਰਾ ਲੈ ਕੇ ਉਸ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਦੇ ਰਹੇ ਅਤੇ ਸਮਾਂ ਬੀਤਦਾ ਗਿਆ।